ਇੱਥੋਂ ਇਲੈਕਸ਼ਨ ਲੜ ਰਹੀ ਸੀ ਤਾਂ ਇੱਥੋਂ ਜਗੀਰ ਕੌਰ ਨੂੰ ਟਿਕਟ ਅਕਾਲੀ ਦਲ ਨੇ ਨਹੀਂ ਦਿੱਤੀ। ਇੱਥੋਂ ਜਗੀਰ ਕੌਰ ਨੂੰ ਬਰਾਬਰ ਠੱਲ ਕੇ ਉਹ ਜਸਵੰਤ ਸਿੰਘ ਖਾਲੜਾ, ਮਨੁੱਖੀ ਅਧਿਕਾਰਾਂ ਦਾ ਰਾਖਾ, ਜਿਹਨੇ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਨੂੰ ਲੱਭਦਾ ਲੱਭਦਾ ਖੁਦ ਆਪ ਲਾਸ਼ ਬਣ ਗਿਆ, ਉਹਦੀ ਧਰਮ ਪਤਨੀ ਦਾ ਸਤਿਕਾਰ ਨਹੀਂ ਕੀਤਾ। ਉਹ ਅਕਾਲੀ ਦਲ ਦਾ ਜਨਰਲ ਸਕੱਤਰ ਸੀਗਾ ਜਸਵੰਤ ਸਿੰਘ ਖਾਲੜਾ, ਉਹ ਉੱਘਾ ਵਕੀਲ ਸੀਗਾ ਜਿਹਨੇ ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਸਿੱਖਾਂ ਦੀ ਗੱਲ ਰੱਖੀ, ਤੁਹਾਡੇ ਮਾਝੇ ਦੀ ਗੱਲ ਰੱਖੀ ਕਿ ਮੇਰੇ ਮਾਝੇ ਦੇ ਵਿੱਚ ਕੋਈ ਇਹੋ ਜਿਹਾ ਪੁਲ, ਕੋਈ ਨਹਿਰ ਨਹੀਂ ਜਿੱਥੇ ਝੂਠਾ ਪੁਲਿਸ ਮੁਕਾਬਲਾ ਨਾ ਬਣਾਇਆ ਗਿਆ ਹੋਵੇ। ਸਾਡੇ ਪੁੱਤ ਸ਼ਹੀਦ ਕਰ ਦਿੱਤੇ। ਆਹ ਮਾਝਾ ਜਿੱਥੇ ਪੰਦਰਾਂ ਸਾਲ ਬਰਾਤਾਂ ਨਹੀਂ ਚੜੀਆਂ, ਉਹ ਸੂਬੇ ਸਰਹੰਦ ਨੂੰ ਗੱਡੀ ਚੜਾਉਣ ਵਾਲਾ ਪਰਿਵਾਰ ਤੁਹਾਡੇ ਕੋਲ ਆਇਆ ਭਰਾਵੋ। ਆਹ ਮਨਦੀਪ ਸਿੰਘ ਤੁਹਾਡੇ ਕੋਲ ਆਇਆ। ਇਹਨਾਂ ਦਾ ਕੋਈ ਵੱਟ ਦਾ ਰੌਲਾ ਨਹੀਂ ਸੀਗਾ, ਉਹ ਵਧੀਆ ਸ਼ਹਿਰ ਦੇ ਵਿੱਚ ਕਾਰੋਬਾਰ ਸੀਗਾ, ਪੰਥ ਦਾ ਦਰਦ ਸੀ। ਉਹ ਸੂਰੀ, ਉਹ ਸੂਰੀ ਕੁੱਤਾ, ਉਹਨੂੰ ਗੱਡੀ ਚੜਾਇਆ ਇਹਨਾਂ ਦੇ ਭਾਈ ਨੇ। ਪੰਥ ਦੀ ਜਿਹੜੀ ਪੱਗ ਆ ਉਹਨੂੰ ਸਿਰ ਤੇ ਰੱਖਿਆ। ਜਿਵੇਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਥੋਂ ਜਿਤਾਇਆ, ਮੈਂ ਤੁਹਾਨੂੰ ਦੱਸਣਾ ਚਾਹਣਾ, ਅੱਜ ਇਹ ਦੋਸ਼ ਲਾਉਂਦੇ ਆ ਕਿ ਅੰਮ੍ਰਿਤਪਾਲ ਸਿੰਘ ਜਿੱਤਿਆ ਤੇ ਕਿਹੜਾ ਉਹਨੇ ਇੱਥੇ ਫੰਡ, ਕਿਹੜਾ ਵਿਕਾਸ ਕੀਤਾ? ਐਮਪੀ ਕੋਲੇ ਦਸ ਕਰੋੜ ਰੁਪਈਆ, ਪੰਜ ਕਰੋੜ ਰੁਪਈਆ ਆਉਂਦਾ ਸਾਲ ਦਾ। ਦਸ ਕਰੋੜ ਰੁਪਈਆ ਭਗਵੰਤ ਮਾਨ ਨੇ ਮਾਰ ਕੇ ਰੱਖਤਾ ਐਨਐਸਏ ਲਾ ਲਾ ਕੇ। ਮੈਂ ਐਮਪੀ ਸਾਹਿਬ ਦਾ ਕੰਮ ਦੇਖਦਾ, ਸਰਬਜੀਤ ਖਾਲਸਾ ਦਾ। ਸਾਡੇ ਕੋਲ ਦਸ ਦਸ ਕਰੋੜ ਆਇਆ, ਸਾਰਾ ਵੰਡਤਾ। ਇੱਕ ਆਈਡੀ ਬਣਦੀ, ਆਈਡੀ, ਉਹਦੇ ਵਿੱਚੋਂ ਸਿੱਧੇ ਪੈਸੇ ਡੀਸੀ ਨੂੰ ਜਾਣੇ ਹੁੰਦੇ ਆ। ਉਹ ਜੇਲ੍ਹ 'ਚ ਬੈਠੇ ਆਈਡੀ ਕਿਵੇਂ ਬਣੇ ਆ? ਕੱਲ ਨੂੰ ਰਿਆ ਕਰਨ, ਦਸ ਕਰੋੜ ਕੱਲ ਨੂੰ ਵੰਡ ਦਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਅਸੀਂ। ਦਸ ਕਰੋੜ ਰੁਪਈਆ ਉਵੇਂ ਪਿਆ ਜਿਹੜਾ ਐਮਪੀ ਅੰਮ੍ਰਿਤਪਾਲ ਸਿੰਘ ਦਾ, ਉਹ ਕਿਤੇ ਨਹੀਂ ਗਿਆਗਾ। ਕੱਲ ਨੂੰ ਰਿਆ ਕਰੇ ਭਗਵੰਤ ਮਾਨ। ਆ ਜਿਹੜੇ ਅਕਾਲੀ ਦਲ ਵਾਲੇ ਡਿਬੇਟਾਂ 'ਚ ਕਾਂਗਰਸੀ ਬੋਲਦੇ ਆ, ਇਹ ਕੱਲ ਨੂੰ ਰਿਆ ਕਰਨ, ਸਾਡਾ ਤੁਹਾਡੇ ਨਾਲ ਵਾਅਦਾ ਦਸ ਕਰੋੜ ਦਾ ਦਸ ਕਰੋੜ ਕੋਲੋਂ ਦੇਈਏ, ਪਰ ਵੰਡਾਂਗੇ ਜ਼ਰੂਰ। ਲੋਕਾਂ ਦਾ ਪੈਸਾ, ਇਸ ਹਲਕੇ ਦਾ, ਖਡੂਰ ਸਾਹਿਬ ਦਾ ਨੁਕਸਾਨ ਭਗਵੰਤ ਮਾਨ ਕਰ ਰਿਹਾ ਵਾਰ-ਵਾਰ ਐਨਐਸਏ ਲਾ ਕੇ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਤੇ। ਲੋਕਾਂ ਨੂੰ ਜਾਣ ਕੇ ਬੁੱਧੂ ਬਣਾ ਰਹੇ। ਲੋਕ ਸਭ ਕੁਝ ਸਮਝ ਚੁੱਕੇ ਆ। ਆਓ ਤਕੜੇ ਹੋ ਕੇ ਬੀਬੀਓ ਭੈਣੋ, ਤੁਹਾਡੇ ਅੱਗੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਇਹ ਮਾਝਾ ਸ਼ਹੀਦਾਂ ਦੀ ਧਰਤੀ ਆ। ਇੱਥੋਂ ਝਬਾਲ ਤੋਂ ਬੀਬੀ ਭਾਗ ਕੌਰ ਵੱਡਾ ਜਥਾ ਲੈ ਕੇ ਖੁਦਰਾਣੇ ਦੀ ਢਾਬ ਤੇ ਕਲਗੀਧਰ ਪਾਤਸ਼ਾਹ ਜਦੋਂ ਲਾਸਟ ਜੰਗ ਲੜ ਰਹੇ ਆ, ਆ ਵੀ ਲਾਸਟ ਲੜਾਈ ਆ। ਐਦੂ ਬਾਅਦ ਪੰਥ ਦੀ ਸਰਕਾਰ ਆਊਗੀ, ਤੁਹਾਡੀ ਆਪਣੀ ਸਰਕਾਰ ਆਊਗੀ, ਖਾਲਸਾ ਸਰਕਾਰ ਆਊਗੀ, ਜਿੱਥੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ
ਲੱਗ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਨੂੰ ਭਾਵੇ, ਫਤਿਹ ਪਾਵੇ।
ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਦੋਂ ਉਦੋਂ ਉੱਥੇ ਕਾਲ ਪੈ ਗਿਆ, ਮਹਾਰਾਜਾ ਰਣਜੀਤ ਸਿੰਘ ਆਪ ਜਾ ਕੇ ਅਨਾਜ ਦੇ ਕੇ ਆਉਂਦਾ ਸੀ ਲੋਕਾਂ ਦੇ ਘਰਾਂ 'ਚ। ਉਹਦੇ ਰਾਜ 'ਚ ਕਿਸੇ ਨੂੰ ਫਾਂਸੀ ਨਹੀਂ ਲੱਗੀ। ਉਹ ਕਿ ਕਹਾਵਤ ਬਣੀ ਸੀ, ਕੁੱਤੇ ਦੇ ਗਲ 'ਚ ਜੇ ਸੋਨਾ ਦਾ ਪਾ ਦਈਏ ਉਹਨੂੰ ਵੀ ਕੋਈ ਲਾਹੁੰਦਾ ਨਹੀਂ ਸੀ। ਇਹੋ ਜਿਹਾ ਰਾਜ ਆਊਗਾ। ਆ ਤੁਹਾਨੂੰ ਲੁੱਟ ਕੇ ਖਾ ਗਏ ਵਾਰ-ਵਾਰ। ਚਲੋ ਅੰਮ੍ਰਿਤਪਾਲ ਸਿੰਘ ਨੇ ਫੰਡ ਨਹੀਂ ਦਿੱਤਾ, ਹੜ੍ਹ ਆਏ ਆ, ਰਿਕਾਰਡ ਆ, ਕਿਸੇ ਪਾਰਟੀ ਦਾ ਕੈਂਪ ਲੱਗਾ ਸੀ? ਪੰਤਾਲੀ ਕੈਂਪ ਲਾਇਆ ਸਾਡਾ ਵੀਰ ਖੜਾ, ਪੰਤਾਲੀ ਕੈਂਪ ਲਾਏ, ਹਰੇਕ ਘਰ ਤੱਕ ਘਰ ਤੱਕ ਰਾਸ਼ਨ ਪਹੁੰਚਾਇਆ, ਜਿੰਨੀ ਸਹਾਇਤਾ ਕਰ ਸਕੇ ਸੀ ਕੀਤੀ। ਆਓ ਫਿਰ ਤਕੜੇ ਹੋ ਕੇ ਕੇਜਰੀਵਾਲ ਐਂਡ ਪਾਰਟੀ, ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਉਹ ਭਲਾਂ ਦੀ ਕਾਂਗਰਸ ਪਾਰਟੀ ਜਿਹਨੇ ਸਾਡਾ ਦਰਬਾਰ ਸਾਹਿਬ ਢਾਇਆ। ਬੀਬੀਓ ਭੈਣੋ, ਦਰਸ਼ਨ ਕਰਨ ਗਈਆਂ ਸੰਗਤਾਂ, ਉਹ ਨਿੱਕੇ ਨਿੱਕੇ ਮਾਸੂਮ ਬੱਚਿਆਂ ਨੂੰ ਕਿਸੇ ਨੂੰ ਬਾਹਾਂ ਤੋਂ ਫੜ ਕੇ, ਕਿਸੇ ਨੂੰ ਲੱਤਾਂ ਤੋਂ ਫੜ ਕੇ ਉਹ ਦਰਬਾਰ ਸਾਹਿਬ ਦੀਆਂ ਪਰਕਰਮਾਂ ਨਾਲ ਮਾਰ ਮਾਰ ਕੇ ਸ਼ਹੀਦ ਕੀਤਾ। ਉਹ ਦਰਸ਼ਨ ਕਰਨ ਗਈਆਂ ਸੰਗਤਾਂ, ਉਹਨਾਂ ਨੂੰ ਉਸ ਸੰਘਰਸ਼ ਬਾਰੇ ਵੀ ਨਹੀਂ ਪਤਾ ਸੀਗਾ। ਬਹੁਤ ਬੇਪਤੀ ਕੀਤੀ। ਖਾਲਸਾ ਜੀ, ਗੁਰੂ ਰਾਮਦਾਸ ਸਰਾਂ ਦਾ ਜਿੰਨਾ ਬਿਸਤਰੇ ਰਜਾਈਆਂ ਕੱਢ ਕੇ ਜਿਉਂਦੇ ਬੱਚਿਆਂ ਨੂੰ ਸਾੜਿਆ, ਤਾਂ ਹੀ ਸ਼ਹੀਦ ਭਾਈ ਬੇਅੰਤ ਸਿੰਘ ਨੇ ਜਦੋਂ ਹਾਲਾਤ ਵੇਖੇ, ਇੰਦਰਾ ਗਾਂਧੀ ਦਾ ਗਨਮੈਨ ਸੀਗਾ, ਜਦੋਂ ਉਹਨੇ ਸਾਰੇ ਹਾਲਾਤ ਵੇਖੇ ਉਹ ਤੋਂ ਜਰਿਆ ਨਹੀਂ ਗਿਆ, ਤਾਂ ਹੀ ਇੰਦਰਾ ਗਾਂਧੀ ਗੱਡੀ ਚੜਾਈ। ਉਹ ਦੇਖੋ ਫਰੀਦਕੋਟ ਵਾਲਿਆਂ ਨੇ ਮੁੱਲ ਮੋੜਿਆ ਇਸ ਪਰਿਵਾਰ ਦਾ। ਉਹ ਤੁਹਾਡਾ ਅੱਜ ਫਰਜ਼ ਬਣਦਾ ਮਾਝੇ ਵਾਲਿਓ, ਤਕੜੇ ਹੋ ਜਾਓ। ਅੱਜ ਸੰਦੀਪ ਸਿੰਘ ਸਨੀ ਦਾ ਮੁੱਲ ਮੋੜਨਾ, ਉਹਦੇ ਭਰਾ ਨੂੰ ਐਮਐਲਏ ਬਣਾ ਕੇ ਇੱਕ ਰਿਕਾਰਡ ਤੋੜਨਾ, ਇੱਥੋਂ ਇੱਕ ਨੀਂਹ ਪੱਥਰ ਰੱਖਿਆ ਜਾਣਾ ਖਾਲਸਾ ਸਰਕਾਰ ਦਾ। ਆਓ ਫਿਰ ਤਕੜੇ ਹੋ ਕੇ ਸਾਥ ਦਿਓ। ਮੈਂ ਧੰਨਵਾਦ ਕਰਦਾ ਮਾਤਾ ਜੀ ਦਾ, ਬਾਪੂ ਤਰਸੇਮ ਸਿੰਘ ਜੀ ਦਾ, ਜਿਹੜੇ ਸਾਰਿਆਂ ਨੂੰ ਗਲਵੱਕੜੀ ਚ ਲੈ ਕੇ ਚੱਲ ਰਹੇ ਆ। ਭਾਈ ਸਰਬਜੀਤ ਸਿੰਘ ਜੀ ਖਾਲਸਾ, ਸਾਡੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਜਿਹੜੇ ਇੱਥੋਂ, ਉਹਨਾਂ ਦੇ ਭੈਣ, ਉਹਨਾਂ ਦੀ ਧਰਮ ਪਤਨੀ ਵੀ ਨਾਲ ਆ, ਜਿੰਨੀ ਵੀ ਟੀਮ, ਨਿਰਵੈਰ ਸਿੰਘ ਖਾਲਸਾ ਜਿਹੜੇ ਰਿਜ਼ਰਵਰ ਨੇ ਫਿਰੋਜ਼ਪੁਰ ਦੇ, ਹਰਜਿੰਦਰ ਸਿੰਘ ਸਰਪੰਚ, ਸਾਰੀ ਟੀਮ ਜਿਹੜੀ ਇੱਥੇ ਵਰਕ ਕਰ ਰਹੀ ਆ। ਜਿਮਨੀ ਚੋਣ 'ਚ ਬਹੁਤ ਵੱਡਾ ਇਕੱਠ ਕੀਤਾ ਤੁਸੀਂ। ਨਹੀਂ ਲੋਕ ਡਰਦੇ ਨਹੀਂ ਨਿਕਲਦੇ, ਵੋਟਾਂ ਪਾ ਦਿੰਦੇ ਹੁੰਦੇ ਆ। ਤੁਹਾਡੇ ਅੱਗੇ ਸਿਰ ਝੁਕਦਾ ਇਸ ਨਗਰ ਅੱਗੇ ਮੇਰਾ, ਆ ਬੀਬੀਆਂ ਅੱਗੇ ਸਿਰ ਝੁਕਦਾ, ਬਹੁਤ ਵੱਡੀ ਗਿਣਤੀ ਤੁਸੀਂ ਪਹੁੰਚੇ ਹੋ। ਤੁਸੀਂ ਮਰਦਾਨਗੀ ਦਾ ਸਬੂਤ ਦਿੱਤਾ, ਤੁਸੀਂ ਜਿਉਂਦੇ ਹੋਣ ਦਾ ਸਬੂਤ ਦਿੱਤਾ। ਇਹ ਹੀ ਸਾਡਾ ਫਰਜ਼ ਬਣਦਾ। ਆਓ ਤਕੜੇ ਹੋ ਕੇ ਉਹਨਾਂ ਸ਼ਹੀਦਾਂ ਦਾ ਡੁੱਲੇ ਡੁੱਲੇ ਹੋ ਖੂਨ ਦਾ ਆਪਾਂ ਬਦਲਾ ਲਈਏ। ਸਾਡੀ ਨੌਜਵਾਨੀ ਨੇ ਇਸ ਧਰਤ ਪੰਜਾਬ ਦੀ ਖਾਤਰ ਸ਼ਹੀਦੀਆਂ ਦਿੱਤੀਆਂ, ਇਸ ਪੰਜਾਬ ਦੇ ਵੱਧ ਅਧਿਕਾਰਾਂ ਦੀ ਖਾਤਰ, ਪੰਜਾਬ ਦੇ ਮਸਲਿਆਂ ਦੀ ਖਾਤਰ ਸ਼ਹੀਦੀਆਂ ਦਿੱਤੀਆਂ। ਪੰਜਾਬ ਦੇ ਸਿਰ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ, ਪੰਜਾਬ ਦੇ ਸਿਰ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਕੇਜਰੀਵਾਲ ਪਾਰਟੀ, ਕੇਜਰੀਵਾਲ ਨੂੰ ਗਨਮੈਨ ਵੀਆਈਪੀ ਸਹੂਲਤਾਂ ਦਿੱਤੀਆਂ ਹੋਈਆਂ। ਪਹਿਲਾਂ ਕਾਂਗਰਸ ਲੁੱਟ ਕੇ ਖਾ ਗਈ, ਹੁਣ ਇਹ ਲੁੱਟ ਕੇ ਖਾ ਰਹੇ ਆ। ਆਓ ਤਕੜੇ ਹੋ ਕੇ ਇੱਥੋਂ ਇੱਕ ਲਹਿਰ ਖੜੀ ਕਰੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ।
ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਕੋਈ ਸਰਪੰਚ, ਕੋਈ ਐਮਸੀ, ਕੋਈ ਮੁੱਖ ਮੰਤਰੀ, ਕੋਈ ਕੇਂਦਰ ਸਰਕਾਰ ਇਹ ਕਦੇ ਨਹੀਂ ਕਹਿੰਦੀ ਵੀ ਲਓ ਭਾਈ, ਅਸੀਂ ਰਾਜ ਕਰ ਲਿਆ, ਅਸੀਂ ਰੱਜ ਗਏ ਹਾਂ, ਅਸੀਂ ਲੋਕਾਂ ਦਾ ਭਲਾ ਕਰ ਲਿਆ ਤੇ ਹੁਣ ਰਾਜ ਤੁਸੀਂ ਕਰੋ। ਖਾਲਸਾ ਜੀ, ਤੁਸੀਂ ਮਾਝੇ ਵਾਲੇ, ਪੰਜਾਬ ਦੇ ਸਿਰ ਦਾ ਤਾਜ, ਕੁਰਬਾਨੀਆਂ ਕਰਨ ਵਾਲੇ, ਤੁਸੀਂ ਡਿਸਾਈਡ ਕਰਨਾ ਹੈ ਕਿ ਪੰਜਾਬ ਦੇ ਵਿੱਚ ਰਾਜ ਕਿਸ ਨੇ ਕਰਨਾ ਹੈ।
ਤੁਹਾਡਾ ਪਿਆਰ, ਤੁਹਾਡਾ ਸਤਿਕਾਰ, ਤੁਹਾਡੀ ਬਹਾਦਰੀ, ਤੁਹਾਡੀ ਕੁਰਬਾਨੀ ਸੰਸਾਰ ਦੇ ਵਿੱਚ ਲੁਕੀ ਹੋਈ ਨਹੀਂ, ਕਿਉਂਕਿ ਤੁਸੀਂ ਅਲੱਗ-ਅਲੱਗ ਥਾਵਾਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਔਰ ਭਾਈ ਸਰਬਜੀਤ ਸਿੰਘ ਜੀ ਖਾਲਸਾ ਨੂੰ ਐਮਪੀ ਬਣਾ ਕੇ ਤੁਸੀਂ ਆਪਣੇ ਪਿਆਰ ਦਾ, ਆਪਣੀ ਵਫਾਦਾਰੀ ਦਾ, ਆਪਣੀ ਨਿਡਰਤਾ ਦਾ, ਆਪਣੀ ਬਹਾਦਰੀ ਦਾ, ਆਪਣੀਆਂ ਕੁਰਬਾਨੀਆਂ ਦਾ ਸਬੂਤ ਦੇ ਚੁੱਕੇ ਹੋ। ਇਹ ਵੱਖਰੀ ਗੱਲ ਹੈ ਕਿ ਜ਼ਾਲਮ ਸਰਕਾਰਾਂ ਇਹ ਕਿਵੇਂ ਬਰਦਾਸ਼ਤ ਕਰ ਲੈਣਗੀਆਂ ਕਿ ਪੰਜਾਬ ਦਾ ਸ਼ੇਰ, ਜਿਸ ਤੋਂ ਆ ਮਾਵਾਂ ਦੇ ਦੁੱਖ ਬਰਦਾਸ਼ਤ ਨਹੀਂ ਹੋਏ, ਕਿ ਮੇਰੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਕੌਡੀਆਂ ਦੇ ਬਦਲੇ ਸਿਵਿਆਂ ਵੱਲ ਸਰਕਾਰਾਂ ਘੱਲ ਰਹੀਆਂ ਹਨ, ਮੈਂ ਉਹਨਾਂ ਨੂੰ ਬਚਾਉਣਾ ਹੈ। ਮੇਰੀ ਉਹ ਭੈਣੋ, ਮੇਰੀ ਉਹ ਮੇਰੇ ਪੰਜਾਬ ਦੀ ਉਹ ਮਾਂਓ, ਅਸੀਂ ਸਜਦਾ ਕਰਦੇ ਹਾਂ ਇਸ ਮਾਂ ਨੂੰ ਜਿਸ ਦੇ ਪੁੱਤ ਨੇ ਤਹੱਈਆ ਕੀਤਾ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਏਗਾ। ਫਿਰ ਉਸਨੇ ਪੰਜਾਬ ਦੀ ਜਵਾਨੀ ਨੂੰ ਉਹਨਾਂ ਨੂੰ ਕਿਰਦਾਰ ਬਖਸ਼ਣ ਲਈ, ਉਹਨਾਂ ਦਾ ਇਤਿਹਾਸ ਸਿਰਜਣ ਲਈ ਦੁਬਈ ਤੋਂ ਇਹ ਸ਼ੇਰ ਬੱਬਰ ਆਪਣਾ ਸਾਰਾ ਕੁਝ ਪੰਥ ਲਈ ਨਿਸ਼ਾਵਰ ਕਰਕੇ ਪੰਜਾਬ ਵਾਪਸ ਆ ਗਿਆ ਤੇ ਆਪਣਾ ਮੂੰਹ ਖਾਲਸੇ ਦੀ ਧਰਤੀ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਅਨੰਦਪੁਰ ਸਾਹਿਬ ਵੱਲ ਕੀਤਾ। ਆਪ ਅੰਮ੍ਰਿਤਧਾਰੀ ਹੋਏ ਤੇ ਨੌਜਵਾਨਾਂ ਨੂੰ ਅੰਮ੍ਰਿਤਧਾਰੀ ਕਰਨ ਦੀ ਮੁਹਿੰਮ ਵਿੱਢ ਦਿੱਤੀ। ਸਰਕਾਰ ਨੂੰ ਇਹ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡਾ ਇੱਕ ਅੰਮ੍ਰਿਤਪਾਲ ਤੁਸੀਂ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਹੈ, ਸਾਡੇ ਪੰਜਾਬ ਦੇ ਹਰ ਘਰ ਦੇ ਵਿੱਚ ਅੰਮ੍ਰਿਤਪਾਲ ਬੈਠਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਪੰਜਾਬ ਦੀ ਧਰਤੀ ਦਾ ਖੂਨ, ਸਾਡੀ ਜਿੱਥੇ ਫਸਲਾਂ ਬੀਜੀਆਂ ਜਾਂਦੀਆਂ ਹਨ, ਅਣਖ ਤੇ ਗੈਰਤ ਬੀਜੀ ਜਾਂਦੀ ਹੈ। ਜਿਹੜਾ ਸੂਰੀ ਜਿਸ ਨੂੰ ਭਾਈ ਸੰਦੀਪ ਸਿੰਘ ਸਣੀ ਨੇ ਸੋਧਾ ਲਾਇਆ, ਉਹ ਕਹਿੰਦਾ ਵੀ ਦੋ ਪਰਸੈਂਟ ਵਾਲੇ ਲੋਕ ਨੇ, ਅਸੀਂ ਮਸਲ ਕੇ ਰੱਖ ਦਿਆਂਗੇ। ਹਿੰਦੁਸਤਾਨ ਦੇ ਵਿੱਚ ਸੂਰੀ ਦੀ ਗੰਦੀ ਔਲਾਦ, ਅਸੀਂ ਦੋ ਪਰਸੈਂਟ ਤੋਂ ਵੀ ਘੱਟ ਹਾਂ, ਲੇਕਿਨ ਸਾਡੀ ਕੁਰਬਾਨੀ, ਸਾਡੀ ਬਹਾਦਰੀ, ਸਾਡੇ ਟੈਕਸ, ਸਾਡੀ ਪਰਉਪਕਾਰੀ ਸੰਸਾਰ ਦੇ ਵਿੱਚ ਨੱਬੇ ਪ੍ਰਤੀਸ਼ਤ ਤੋਂ ਉੱਤੇ ਜਾਂਦੀ ਹੈ।
ਕੁਰਬਾਨੀਆਂ ਦੀ ਗੱਲ ਆਈ ਤਾਂ ਸਭ ਤੋਂ ਪਹਿਲਾਂ ਇਸ ਮਾਝੇ ਦੀ ਧਰਤੀ ਨੇ ਅੱਗੇ ਹੋ ਕੇ ਰੋਲ ਨਿਭਾਇਆ।
ਤੇ ਜਦੋਂ ਕਿਸੇ ਰਾਜਨੀਤਿਕ ਗੱਲ ਦੀ ਸ਼ੁਰੂਆਤ ਹੋਈ ਤਾਂ ਉਸ ਵੇਲੇ ਵੀ ਤੁਸੀਂ ਮਾਝੇ ਵਾਲਿਆਂ ਨੇ ਬੜਾ ਵੱਡਾ ਮੋਹਰੇ ਹੋ ਕੇ ਰੋਲ ਨਿਭਾਇਆ। ਉਹਦੀਆਂ ਦੋ ਮਿਸਾਲਾਂ ਤੁਹਾਨੂੰ ਮੈਂ ਦੇਣੀਆਂ ਚਾਹੁੰਦਾ ਕਿ ਜਦੋਂ ਪਿਛਲੇ ਸਾਲ ਪਾਰਲੀਮੈਂਟ ਦੀ ਚੋਣ ਆਈ ਤਾਂ ਇਸ ਮਾਝੇ ਦੀ ਧਰਤੀ ਤੇ ਖਡੂਰ ਸਾਹਿਬ ਹਲਕੇ ਤੋਂ ਤੁਸੀਂ ਸਾਰਿਆਂ ਨੇ ਸਹਿਯੋਗ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਲੱਖ ਵੋਟਾਂ ਤੇ ਆਜ਼ਾਦ ਉਮੀਦਵਾਰ ਤੌਰ ਤੇ ਜਿਤਾਇਆ ਸੀ। ਉਹ ਕਿਉਂ ਜਿਤਾਇਆ ਸੀ? ਕਿ ਇਸ ਦੇਸ਼ ਦਾ ਹੁਕਮਰਾਨ ਉਸ ਇਨਸਾਨ ਨੂੰ ਜੇਲ੍ਹ ਵਿੱਚ ਰੱਖ ਕੇ ਬੈਠਾ ਸੀ ਜਿਸ ਇਨਸਾਨ ਨੇ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਆਰੰਭਿਆ ਸੀ। ਉਹਨੇ ਹੋਕਾ ਦਿੱਤਾ ਸੀ ਪੂਰੀ ਪੰਜਾਬ ਦੀ ਧਰਤੀ ਤੇ ਕਿ ਮੈਂ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਦੇ ਨਾਲ ਮਰਨ ਨਹੀਂ ਦੇਣਾ। ਪਰ ਇਸ ਦੇਸ਼ ਦੇ ਹੁਕਮਰਾਨ ਨੂੰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਉਹਦਾ ਉਹ ਕੰਮ ਕਰਨਾ, ਬੱਚਿਆਂ ਨੂੰ ਨਸ਼ਿਆਂ ਤੋਂ ਹਟਾ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ ਤੇ ਅੰਮ੍ਰਿਤ ਛਕਾਉਣਾ ਉਹਨਾਂ ਨੂੰ ਚੰਗਾ ਨਹੀਂ ਲੱਗਾ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜ ਦਿੱਤਾ ਤੇ ਤੁਸੀਂ ਉਸ ਹੁਕਮਰਾਨ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਤੂੰ ਸਾਡੇ ਉਸ ਨੇਤਾ ਨੂੰ ਜਿਹਦੇ ਕੋਲ ਰਾਜਨੀਤਿਕ ਸੂਝ-ਬੂਝ ਆ, ਜਿਹਦੇ ਕੋਲ ਧਾਰਮਿਕ ਸੂਝ-ਬੂਝ ਆ, ਤੁਸੀਂ ਉਹਨੂੰ ਜੇਲ੍ਹਾਂ ਵਿੱਚ ਰੱਖ ਕੇ ਉਹਦੀ ਆਵਾਜ਼ ਬੰਦ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਉਹਨੂੰ ਪਾਰਲੀਮੈਂਟ ਵਿੱਚ ਭੇਜਣਾ, ਤੁਹਾਡੇ ਬਰਾਬਰ ਲਿਆ ਕੇ ਬਿਠਾਉਣਾ। ਤੇ ਦੂਸਰੀ ਗੱਲ, ਉੱਨੀ ਸੌ ਸਤਾਨਵੇਂ ਦੀ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦਾ ਮੁੱਢ ਬੱਝਾ ਸੀ ਤੇ ਉਦੋਂ ਤੁਸੀਂ ਅਜਨਾਲੇ ਵਾਲਿਆਂ ਨੇ ਡਾਕਟਰ ਰਤਨ ਸਿੰਘ ਅਜਨਾਲੇ ਨੂੰ ਇਥੋਂ ਐਮਐਲਏ ਬਣਾ ਕੇ ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦਾ ਮੁੱਢ ਬੰਨਿਆ ਸੀ।
ਸੋ ਅੱਜ ਅਸੀਂ ਤੁਹਾਡੇ ਕੋਲ ਆਏ ਆ। ਤੁਸੀਂ ਬੜੀ ਉੱਚੀ ਸੁੱਚੀ ਸੋਚ ਰੱਖਣ ਵਾਲੇ ਸਾਰੇ ਵੀਰ ਇੱਥੇ ਬੈਠੇ ਹੋ। ਅੱਜ ਆਪਾਂ ਵੀਹ ਸੌ ਸਤਾਈ ਦੇ ਵਿੱਚ ਆਪਣੀ ਜਵਾਨੀ ਨੂੰ ਬਚਾਉਣ ਲਈ, ਆਪਣੀ ਕਿਸਾਨੀ ਨੂੰ ਬਚਾਉਣ ਲਈ, ਆਪਣੇ ਗਰੀਬ ਪਰਿਵਾਰਾਂ ਦੇ ਕੰਮਕਾਰ ਤੇ ਉਹਨਾਂ ਦੀ ਆਰਥਿਕਤਾ ਨੂੰ ਉੱਚੀ ਚੱਕਣ ਦੇ ਲਈ, ਇਸ ਪੰਜਾਬ ਦੀ ਧਰਤੀ ਦੇ ਵਪਾਰ ਨੂੰ ਬਚਾਉਣ ਤੁਸੀਂ ਅੱਜ ਇੱਥੇ ਪਹਿਲ ਕਦਮੀ ਕੀਤੀ ਆ। ਇਕੱਤਰ ਹੋ ਕੇ ਏਡੀ ਵੱਡੀ ਤਾਦਾਦ ਵਿੱਚ ਤੁਸੀਂ ਇੱਕ ਸੁਪਨਾ ਲਿਆ ਸੀ ਵੀਹ ਸੌ ਬਾਈ ਦੇ ਵਿੱਚ ਕਿ ਸ਼ਾਇਦ ਆਮ ਆਦਮੀ ਪਾਰਟੀ ਸਾਡਾ ਇਸ ਪੰਜਾਬ ਦਾ ਕੁਝ ਭਲਾ ਕਰ ਦਊ, ਪਰ ਉਹਨਾਂ ਨੇ ਸਾਢੇ ਤਿੰਨ ਸਾਲ ਵਿੱਚ ਜੋ ਪੰਜਾਬ ਦਾ ਭਲਾ ਕੀਤਾ ਆ, ਜਿਨ੍ਹਾਂ ਸੜਕਾਂ ਤੋਂ ਦੀ ਅਸੀਂ ਲੰਘ ਕੇ ਆਏ ਆ, ਉਹ ਬਿਲਕੁਲ ਦੱਸਦੀਆਂ ਸੀ ਉਹਨੇ ਕੀ ਭਲਾ ਕੀਤਾ।